ਆਪਣੇ ਇਤਿਹਾਸਕ ਸਫ਼ਰਾਂ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣਾ ਅੱਜ ਦਾ ਸਫ਼ਰ ਚਮਕੌਰ ਸਾਹਿਬ ਵੱਲ। ਉੱਥੇ ਪਹੁੰਚ ਗਏ ਆਪਾਂ, ਚਮਕੌਰ ਦੀ ਗੜ੍ਹੀ ਦੇ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਵੀ ਕਰਵਾਵਾਂਗੇ। ਉੱਥੋਂ ਦਾ ਜੋ ਵੀ ਇਤਿਹਾਸ ਹੋਇਆ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਵੀਰ ਭਾਈ ਚੈਨਲ ਤੇ ਨਵੇਂ ਜੁੜੇ ਨੇ, ਉਹਨਾਂ ਨੂੰ ਇੱਕ ਵਾਰੀ ਆਪਾਂ ਫੇਰ ਤੋਂ ਦੱਸ ਦਈਏ ਕਿ ਆਪਾਂ ਪੰਜਾਬ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਨਾਲ ਤੁਹਾਨੂੰ ਵੀ ਕਰਵਾ ਰਹੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੋਰਿੰਡੇ ਤੋਂ 15 ਕਿਲੋਮੀਟਰ ਅਤੇ ਰੂਪਨਗਰ ਤੋਂ 16 ਕਿਲੋਮੀਟਰ ਦੂਰ ਸਥਿਤ ਨਗਰ ਚਮਕੌਰ ਸਾਹਿਬ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਜੀ। ਤੇ ਇਹ ਹੈਗੀ ਛੋਟੀ ਜਿਹੀ ਮਾਰਕੀਟ, ਦੋਨੇ ਪਾਸੇ ਬਾਜ਼ਾਰ ਲੱਗਿਆ, ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਇਸ ਵੇਲੇ ਆਪਾਂ ਜਾ ਰਹੇ ਹਾਂ ਚਮਕੌਰ ਦੀ ਗੜ੍ਹੀ ਸਾਹਿਬ ਵੱਲ ਨੂੰ। ਇਹ ਆਲੇ ਦੁਆਲੇ ਇੱਥੇ ਦੀਆਂ ਕੁਛ ਦੁਕਾਨਾਂ ਨੇ। ਇਧਰਲੇ ਪਾਸੇ ਛੋਟੀ ਜਿਹੀ ਮਾਰਕੀਟ ਹੈ ਤੇ ਬਾਕੀ ਖੁੱਲ੍ਹਾ ਬਾਜ਼ਾਰ ਦੂਸਰੇ ਪਾਸੇ। ਉਹ ਸਾਹਮਣੇ ਚਮਕੌਰ ਦੀ ਗੜ੍ਹੀ ਦਾ ਗੇਟ। ਆਪਾਂ ਚੱਲਦੇ ਹਾਂ ਜੀ ਉੱਧਰ ਨੂੰ, ਜਾ ਕੇ ਗੜ੍ਹੀ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾਵਾਂਗੇ। ਇਸ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਨੇ, ਦੋਨੋਂ ਸਾਈਡਾਂ ਤੇ ਲੱਗੀਆਂ ਹੋਈਆਂ ਨੇ। ਸੋਹਣੀ ਗੱਲਬਾਤ ਆ। ਇਹ ਰਿਹਾ ਜੀ ਸਾਹਮਣੇ ਚਮਕੌਰ ਦੀ ਗੜ੍ਹੀ ਦਾ ਗੇਟ। ਗੇਟ ਦੇ ਅੰਦਰ ਵੜਦੇ ਹੀ ਇੱਥੇ ਤੋਂ ਕੁਛ ਪੌੜੀਆਂ ਸਟਾਰਟ ਹੋ ਜਾਂਦੀਆਂ ਨੇ ਤੇ ਪੌੜੀਆਂ ਚੜ੍ਹ ਕੇ ਆਪਾਂ ਪਹੁੰਚਦੇ ਹਾਂ ਗੜ੍ਹੀ ਸਾਹਿਬ ਵੱਲ। ਤੇ ਇੱਥੇ ਆਉਣ ਲਈ ਸਕੂਟਰ, ਮੋਟਰਸਾਈਕਲ, ਕਾਰ ਇਹ ਉੱਪਰ ਤੱਕ ਵੀ ਚਲੇ ਜਾਂਦੇ ਆ। ਉਹ ਦੂਸਰੇ ਪਾਸੇ ਰਸਤਾ ਹੈਗਾ, ਆਪਾਂ ਉਹ ਰਸਤਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਫਿਲਹਾਲ ਇੱਥੋਂ ਆਪਾਂ ਪੌੜੀਆਂ ਚੜ੍ਹ ਕੇ ਚੱਲਦੇ ਹਾਂ ਉੱਪਰ। ਬਸ ਆਹ ਇੱਕ ਮੋੜ ਮੁੜ ਕੇ ਉਹ ਸਾਹਮਣੇ ਆ ਜਾਂਦਾ ਜੀ ਗੜ੍ਹੀ ਦਾ ਦਰਵਾਜ਼ਾ।
ਤੇ ਬਸ ਇੰਨੀਆਂ ਕੁ ਪੌੜੀਆਂ ਸੀਗੀਆਂ।
ਇੱਥੇ ਵੀ ਗੱਡੀਆਂ ਆ ਜਾਂਦੀਆਂ ਨੇ ਉੱਪਰ।
ਤੇ ਪਾਰਕਿੰਗ ਆ ਬਾਹਰ ਵੀ, ਸਕੂਟਰ ਮੋਟਰਸਾਈਕਲ, ਉਹ ਵਾਲਾ ਰਸਤਾ ਜੀ, ਉੱਧਰੋਂ ਸਕੂਟਰ, ਕਾਰ, ਮੋਟਰਸਾਈਕਲ 'ਤੇ ਤੁਸੀਂ ਆ ਸਕਦੇ ਹੋ।
ਇੱਥੇ ਵੀ ਗੱਡੀਆਂ ਆਉਂਦੀਆਂ ਨੇ, ਉੱਧਰੋਂ ਆਉਂਦੀਆਂ ਨੇ ਨਾ।
ਇਹ ਸਾਰੀ ਖੁੱਲ੍ਹੀ ਪਾਰਕਿੰਗ ਆ। ਸੰਨ 1704 ਈਸਵੀ ਦੀ ਗੱਲ ਹੈ, ਜਦੋਂ ਗੁਰੂ ਗੋਬਿੰਦ ਸਿੰਘ, ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਤੇ ਨਾਲ ਉਹਨਾਂ ਦੇ 40 ਸਿੰਘ ਇਸ ਸਥਾਨ 'ਤੇ ਪਹੁੰਚੇ ਸੀ ਤੇ ਨਾਲ ਹੀ ਮੁਗਲਾਂ ਦੀ ਫੌਜ ਵੀ ਉਹਨਾਂ ਨਾਲ ਇਸ ਸਥਾਨ 'ਤੇ ਪਹੁੰਚ ਗਈ ਸੀ। ਇਸ ਵੇਲੇ ਸਕਰੀਨ 'ਤੇ ਜਿਹੜੇ ਤੁਹਾਡੇ ਸਾਹਮਣੇ ਹੈ ਜੀ ਚਮਕੌਰ ਦੀ ਗੜ੍ਹੀ, ਇਸ ਗੜ੍ਹੀ ਵਿੱਚ ਮੁਗਲਾਂ ਦੀ ਫੌਜ ਨੇ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੀ ਫੌਜ ਨੂੰ ਘੇਰਾ ਪਾ ਲਿਆ ਸੀ। ਇੱਥੋਂ ਹੁਣ ਆਪਾਂ ਚੱਲਦੇ ਹਾਂ ਅੰਦਰ, ਬਾਕੀ ਅੰਦਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ। ਇੱਧਰੋਂ ਆਪਾਂ ਆਏ ਹਾਂ ਉਹ ਸਾਹਮਣੇ ਗੇਟ 'ਚੋਂ, ਤੇ ਉਹ ਸਾਹਮਣੇ ਇਤਿਹਾਸ ਦਾ ਬੋਰਡ ਵੀ ਲੱਗਿਆ ਹੋਇਆ। ਆਪਾਂ ਚੱਲ ਕੇ ਇੱਕ ਵਾਰੀ ਤੁਹਾਨੂੰ ਸੰਖੇਪ ਇਤਿਹਾਸ ਦਾ ਬੋਰਡ ਵੀ ਦਿਖਾ ਦਿੰਦੇ ਹਾਂ। ਇਹ ਰਿਹਾ ਜੀ ਇੱਥੋਂ ਦਾ ਸੰਖੇਪ ਇਤਿਹਾਸ, ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ। ਠੀਕ ਹੈ ਜੀ, ਵੀਡੀਓ ਨੂੰ ਪੌਜ਼ ਕਰਕੇ ਇਤਿਹਾਸ ਪੜ੍ਹ ਲੈਣਾ ਤੇ ਬਾਕੀ ਆਪਾਂ ਉੱਪਰ ਜਾ ਕੇ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਉੱਪਰ। ਇਹ ਆਪਾਂ ਪਹੁੰਚ ਗਏ ਜੀ ਉੱਪਰ, ਤੇ ਆ ਗੇਟ ਦੇ ਅੰਦਰ ਵੜਦੇ ਸਾਹਮਣੇ ਸੱਜੇ ਹੱਥ ਇੱਕ ਮਾਡਲ ਬਣਿਆ ਹੋਇਆ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ,
ਸਾਰੇ ਘੋੜੇ, ਸਾਰੇ ਸਿੰਘ, ਸਾਰਾ ਪੰਥ
ਸਾਹਮਣੇ ਦਰਬਾਰ ਹਾਲ ਤੇ ਇਹ ਆਲੇ ਦੁਆਲੇ ਚਾਰ ਦੀਵਾਰੀ ਤੇ ਨਿਸ਼ਾਨ ਸਾਹਿਬ, ਖਾਲਸੇ ਦੇ ਝੂਲਦੇ ਨਿਸ਼ਾਨ ਸਾਹਿਬ।
ਇਸ ਗੜ੍ਹੀ ਦੀ ਜ਼ਿਆਰਤ ਕਰਨਾ ਹੈ ਸਿੱਖਾਂ ਨੂੰ ਸਾਰਿਆਂ ਨੂੰ।
ਚੱਲਦੇ ਹੁਣ ਆਪਾਂ ਅੰਦਰ, ਮੱਥਾ ਟੇਕ ਲਈਏ, ਫਿਰ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ।
ਚੱਲੀਏ, ਪਹਿਲਾਂ ਮੱਥਾ ਟੇਕ ਲੈਂਦੇ ਹਾਂ, ਬਾਅਦ ਚ ਬਣਾ ਲੈਂਦੇ ਹਾਂ ਨਾ।
बस एक हिंद में तीर्थ है यात्रा के लिए, ਕਟਾਏ ਬਾਪ ਨੇ ਬੇਟੇ ਜਾਂ ਖੁਦਾ ਕੇ लिए।
ਪੈਸੇ ਕਰਨੇ
ਇੱਥੋਂ ਪਿੰਡ ਪੈਂਦਾ ਨਿਕਲੇ ਸਨ।
ਇਹ ਤਾਂ
ਆਓ ਜੀ ਚੱਲੀਏ।
ਉਸ ਗੁਰੂ ਮਾਜਰੇ ਪਿੰਡ ਦਾ ਕੰਮ ਮਹਾਰਾਜ ਕੋਲ ਸਿਰਫ 35 ਸਿੰਘ ਰਹਿ ਗਏ ਸਨ। ਦੋ ਵੱਡੇ ਸਾਹਿਬਜ਼ਾਦੇ, 35 ਸਿੰਘ।
ਦੇ ਵਿੱਚ ਦਸਵੇਂ ਪਾਤਸ਼ਾਹ ਜੀ ਪਹੁੰਚੇ, ਮਹਾਰਾਜ ਨਾਲ 35 ਸਿੰਘ ਸਨ।
ਕਰੋ ਜੀ ਦਰਸ਼ਨ। ਤੇ ਦੱਸਦੇ ਹਾਂ ਕਿ ਇਹ ਤਲਵਾਰ ਉਸੇ ਜੰਗ ਦੇ ਮੈਦਾਨ ਦੇ ਵਿੱਚੋਂ ਮਿਲਿਆ, ਜਿੱਥੇ ਕਿ ਕਿਸੇ ਸਮੇਂ ਧਰਮ ਯੁੱਧ ਹੋਇਆ ਸੀ।
ਮਹਾਰਾਜ ਵੱਡੇ ਹੀ ਜਾਹੋ ਜਲਾਲ ਦੇ ਨਾਲ ਇੱਕ ਪੱਥਰ ਦੀ ਸਿਰ ਤੇ ਆ ਕੇ ਬੈਠ ਗਏ। ਸਭ ਤੋਂ ਵੱਡੀ ਇੱਕ ਗੱਲ ਇਹ ਵੀ ਆਪਾਂ ਸੋਚਣ ਵਾਲੀ ਹੈ ਵੀ ਮਹਾਰਾਜ ਨੇ ਤਕਰੀਬਨ ਦੱਸਦੇ ਆ ਵੀ 30-35 ਖੱਚਰਾਂ ਤੀਰਾਂ ਦੀਆਂ ਭਰੀਆਂ ਹੋਈਆਂ, ਮਹਾਰਾਜ ਨਾਲ 500 ਸਿੰਘ ਦੇ ਸਭ ਪਿੱਛੇ ਸ਼ਹੀਦ ਹੋ ਗਏ। ਮਹਾਰਾਜ ਨੇ ਕੋਈ ਨਹੀਂ ਮਹਾਰਾਜ ਬੋਲੇ। ਮਹਾਰਾਜ ਨੇ ਮਨ 'ਚ ਵਿਚਾਰ ਕੀਤੀ, ਤੀਰ ਦੀ ਨੋਕ ਦੇ ਨਾਲ ਸਿਰ ਲਾ ਗਏ। ਕਿਸੇ ਸਿੰਘ ਦਾ ਹਿਆਉ ਨਹੀਂ ਪਿਆ ਵੀ ਮਹਾਰਾਜ ਨੂੰ ਕੋਈ ਗੱਲ ਪੁੱਛ ਸਕੇ। ਮਹਾਰਾਜ ਐਡੇ ਵੱਡੇ ਜਾਹੋ ਜਲਾਲ ਦੇ ਵਿੱਚ ਆ ਚੁੱਕੇ ਸਨ। ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਇਸ ਪਿੰਡ ਦੇ ਚੌਧਰੀ ਜੀ ਦੀ ਗੜੀ ਸੀ, ਉਹਦੇ ਕੋਲ ਮਹਾਰਾਜ ਨੇ ਪਹੁੰਚ ਕੇ ਕਰਨ ਲਈ ਸਿੰਘਾਂ ਨੂੰ ਭੇਜਿਆ। ਉਹ ਗਲੀ ਦੇ ਵਿੱਚ ਚੌਧਰੀ ਖੜਾ ਸੀ। ਜਦੋਂ ਮਹਾਰਾਜ ਉਹ ਗਲੀ ਦੇ ਵਿੱਚ ਸਿੰਘ ਆਏ, ਚੌਧਰੀ ਨੂੰ ਕਹਿੰਦੇ ਵੀ ਤੈਨੂੰ ਦਸਵੇਂ ਪਾਤਸ਼ਾਹ ਸੱਦਦੇ ਨੇ। ਸ਼ਰਧਾਲੂ ਤਾਂ ਇਹ ਪਹਿਲਾਂ ਹੀ ਸਨ, ਕਿਉਂਕਿ ਦੇਵੀ ਦੀ ਪੂਜਾ ਕਰਦੇ ਸੀ, ਨੈਣਾ ਦੇਵੀ ਇਹਨਾਂ ਦੀ ਕੁੱਲ ਦੇਵੀ ਆ, ਉੱਥੇ ਜਾਂਦੇ ਆਉਂਦੇ ਅਨੰਦਪੁਰ ਸਾਹਿਬ ਜਾ ਕੇ ਆਉਂਦੇ ਸੀ। ਸੋ ਚੌਧਰੀ ਨੇ ਟਾਲਾ ਕਰਿਆ, ਉਹਨੂੰ ਪਤਾ ਸੀ ਅਨੰਦਪੁਰ ਸਾਹਿਬ ਘੇਰਾ ਪਿਆ। ਕਹਿੰਦਾ ਮੇਰੇ ਕੋਲ ਕੋਈ ਭੇਟਾ ਨਹੀਂ ਦੇਣ ਵਾਸਤੇ, ਗੁਰੂ ਵੈਦ ਕੋਲ ਕਦੇ ਖਾਲੀ ਹੱਥ ਨਹੀਂ ਜਾਈਦਾ। ਸੋ ਉਹਨੇ ਭਾਈ ਦਇਆ ਸਿੰਘ ਜੀ ਨੇ ਆ ਕੇ ਮਹਾਰਾਜ ਨੂੰ ਦੱਸਿਆ। ਮਹਾਰਾਜ ਨੇ 5 ਦਿਨਾਰ ਦਿੱਤੇ ਵੀ ਚੌਧਰੀ ਨੂੰ ਕਿਹਾ ਵੀ ਆ ਮੱਥਾ ਟੇਕ। ਜਦੋਂ ਚੌਧਰੀ ਆਇਆ, ਮਹਾਰਾਜ ਕਹਿੰਦੇ ਸਾਨੂੰ ਗਲੀ ਦਿਖਾ। ਮਹਾਰਾਜ ਨੇ ਪਹਿਲੇ ਚੜ੍ਹਦੀ ਕਲਾ ਵਾਲਾ ਬੋਲਾ ਬੋਲਿਆ। ਮਹਾਰਾਜ ਨੇ ਐਵੇਂ ਕਿਹਾ ਵੀ ਇਹ ਕੱਚੀ ਹਵੇਲੀ ਦਿਖਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਚੌਧਰੀ ਚੱਲ ਤੇਰੇ ਕਿਲੇ ਦੇ ਦਰਸ਼ਨ ਕਰੀਏ। ਕਹਿੰਦਾ ਮਹਾਰਾਜ ਇਹ ਕਿਲਾ ਨਹੀਂ ਹੈਗਾ, ਤਾਂ ਛੋਟੀ ਜਿਹੀ ਕੱਚੀ ਗਲੀ ਹੈ, ਵੀ ਇਹਨਾਂ ਦਾ ਇੱਕ ਹੱਲਾ ਨਹੀਂ ਝੱਲਣਾ। ਉਹਨੂੰ ਪਤਾ ਸੀ ਵੀ ਮੇਰਾ ਘਰ ਛਡਾਉਣਗੇ ਮਹਾਰਾਜ। ਪਰ ਜਦੋਂ ਟਾਲ ਮਟੋਲ ਲੱਗ ਗਿਆ ਕਰਨ, ਦਸਵੇਂ ਪਾਤਸ਼ਾਹ ਜੀ ਨੇ ਭਾਈ ਮੋਹਕਮ ਸਿੰਘ ਨੂੰ ਇਸ਼ਾਰਾ ਕੀਤਾ, ਚੌਧਰੀ ਨੂੰ ਮੂਹਰੇ ਫੜ ਕੇ ਲਾਇਆ। ਉਹਦਾ ਭਾਈ ਸੀ ਇੱਕ ਜਗਤ ਰਾਏ ਸੀ, ਇੱਕ ਰੂਪ ਚੰਦ। ਦੂਜੇ ਭਾਈ ਨਾਲ ਉਹਨੇ ਧੋਖਾ ਕੀਤਾ ਸੀ ਗਲੀ 'ਚ। ਜਦੋਂ ਉਹ ਭਾਈ ਨੇ ਦੇਖਿਆ ਵੀ ਦਸਵੇਂ ਪਾਤਸ਼ਾਹ ਮੇਰੇ ਭਾਈ ਨੂੰ ਫੜੀ ਆਉਂਦੇ ਨੇ, ਤਾਂ ਉਹਨਾਂ ਨੇ ਆ ਕੇ ਉਹਨੇ ਕਿਹਾ ਮਹਾਰਾਜ ਮੇਰੇ ਪਾਸੇ ਵਾਲੇ ਜਾਓ, ਮੈਂ ਤੁਹਾਨੂੰ ਕੁੰਡਾ ਖੋਲ੍ਹਦਾ। ਉਹਦੇ ਵਾਲੇ ਪਾਸੇ ਨੂੰ ਟਾਕੀ ਨੂੰ ਮਹਾਰਾਜ ਐਂਟਰ ਹੋਏ, ਕੁੰਡਾ ਖੋਲ੍ਹਿਆ ਗਿਆ ਔਰ ਸਾਰੇ ਜਿੰਨੇ ਗਲੀ ਦੇ ਵਿੱਚ ਪਰਿਵਾਰ ਰਹਿੰਦੇ ਸੀ ਉਹਨਾਂ ਨੂੰ ਕਿਹਾ ਗਿਆ ਭਾਈ ਸਹੀ ਸਲਾਮਤ ਆਪਣੀਆਂ ਜਾਨਾਂ ਬਚਾ ਕੇ ਇੱਥੋਂ ਕੂਚ ਕਰ ਜਾਓ। ਕੱਲ੍ਹ ਨੂੰ ਇੱਕ ਫੈਸਲਾ ਕੁੰਨ ਦਸਵੇਂ ਪਾਤਸ਼ਾਹ ਜੀ ਦੇ ਮਾਤਾ ਗੁਜਰੀ ਦੇ ਲਾਲ ਨੇ ਇੱਥੇ ਜੰਗ ਕਰਨੀ ਹੈ, ਫੈਸਲਾ ਕੁੰਨ। ਸੋ।
ਸੋ ਆਪਾਂ ਦਰਸ਼ਨ ਕਰਿਆ ਜੀ ਅੰਦਰ ਗੁਰਦੁਆਰਾ ਦਰਬਾਰ ਸਾਹਿਬ ਦੇ। ਹੁਣ ਆਪਾਂ ਆ ਗਏ ਬਾਹਰ ਤੇ ਇਹਦਾ ਇੱਕ ਵਾਰ ਤੁਹਾਨੂੰ ਆਲਾ ਦੁਆਲਾ ਦਿਖਾ ਦਿੰਦੇ ਹਾਂ ਤੇ ਨਾਲ ਆਪਾਂ ਇਤਿਹਾਸ ਦੀ ਸਾਂਝ ਪਾ ਲਵਾਂਗੇ। ਇਹਦੇ ਚਾਰੇ ਕੋਨਿਆਂ 'ਤੇ ਇਸ ਤਰ੍ਹਾਂ ਦੀਆਂ ਬੁਰਜੀਆਂ ਬਣੀਆਂ ਹੋਈਆਂ ਨੇ ਤੇ ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਚਾਰਾਂ ਕੋਨਿਆਂ 'ਤੇ 7-7, 8-8 ਸਿੰਘ ਖੜ੍ਹਾ ਦਿੱਤੇ ਸੀ ਮੁਗਲਾਂ ਦਾ ਸਾਹਮਣਾ ਕਰਨ ਵਾਸਤੇ। ਇਹ ਅੰਦਰੋਂ ਕੁਛ ਇੱਦਾਂ ਦਾ ਸਾਰਾ ਉੱਪਰੋਂ ਓਪਨ ਆ, ਖੁੱਲ੍ਹਾ।
ਇਹ ਸਾਹਮਣੇ ਦਰਬਾਰ ਹਾਲ ਤੇ ਇਧਰਲੇ ਪਾਸੇ ਲੰਗਰ ਚੱਲਦਾ। ਇਹ ਗੱਲ ਆ ਜੀ ਸੰਨ 1704 ਈਸਵੀ ਦੇ ਵਿੱਚ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਸੀ, ਤਾਂ ਸਰਸਾ ਨਦੀ ਦੇ ਕਿਨਾਰੇ 'ਤੇ ਆ ਕੇ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਉਹ ਸਰਹੰਦ ਵੱਲ ਚਲੇ ਗਏ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਨਾਲ ਉਹਨਾਂ ਦੇ 40 ਸਿੰਘ ਸੀ, ਉਹ ਆਪਣੇ ਰੋਪੜ ਤੋਂ ਹੁੰਦੇ ਹੋਏ ਇਸ ਸਥਾਨ 'ਤੇ ਪਹੁੰਚ ਗਏ ਸੀ ਅਤੇ ਨਾਲ ਹੀ ਮੁਗਲਾਂ ਦੀ ਸੈਨਾ ਵੀ ਉਹਨਾਂ ਦਾ ਪਿੱਛਾ ਕਰਦੀ ਹੋਈ ਇਸ ਸਥਾਨ 'ਤੇ ਪਹੁੰਚ ਗਈ ਸੀ ਅਤੇ ਮੁਗਲਾਂ ਦੀ ਫੌਜ ਨੇ ਇਸ ਗੜ੍ਹੀ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਸੀ। ਇੱਕ ਪਾਸੇ ਮੁਗਲਾਂ ਦੀ ਜਿਹੜੀ ਸੈਨਾ ਸੀ ਉਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਸੀ ਅਤੇ ਦੂਜੇ ਪਾਸੇ ਗੁਰੂ ਜੀ ਦੇ ਨਾਲ ਸਿਰਫ 40 ਕੁ ਸਿੰਘ ਸੀ, ਉਹ ਵੀ ਕਿ ਜਿਹੜੇ ਭੁੱਖੇ ਭਾਣੇ ਸੀ, ਪਰ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਭੈ ਨਹੀਂ ਸੀ ਅਤੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਸੀ। ਜੇ ਆਪਾਂ ਗੱਲ ਕਰੀਏ ਦੂਸਰੇ ਪਾਸੇ ਮੁਗਲਾਂ ਦੀ ਸੈਨਾ ਦੀ, ਤਾਂ ਉਹਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਸੀ, ਜਿਹੜੇ ਸਿਪਾਹੀ ਸੀ, ਉਹ ਤਾਂ ਜਾਨ ਬਚਾਉਣ ਵਾਲੇ ਸੀ, ਕਿਉਂਕਿ ਉਹ ਤਨਖਾਹ 'ਤੇ ਕੰਮ ਕਰਦੇ ਸੀ। ਜਦੋਂ ਦਿਨ ਚੜ੍ਹਿਆ ਤਾਂ ਯੁੱਧ ਆਰੰਭ ਹੋ ਗਿਆ। ਗੁਰੂ ਜੀ ਨੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਮੁਗਲਾਂ ਦੇ ਸਰਦਾਰਾਂ ਨੂੰ ਆਪਣਾ ਨਿਸ਼ਾਨਾ ਬਣਾਓ ਅਤੇ ਉਹਨਾਂ ਵਿੱਚ ਜਿਹੜਾ ਸਰਦਾਰ ਸੀ ਉਹਨਾਂ ਦਾ ਮੁਗਲਾਂ ਦਾ ਨਾਹਰ ਖਾਨ ਮਲੇਰਕੋਟਲੇ ਦਾ ਰਹਿਣ ਵਾਲਾ ਸੀ। ਉਹਨਾਂ ਨੇ ਹਮਲਾਵਰ ਹੋ ਕੇ ਸਾਥੀਆਂ ਨਾਲ ਅੱਗੇ ਵਧਿਆ ਤਾਂ ਸਤਿਗੁਰੂ ਜੀ ਨੇ ਉਸ ਨੂੰ ਦੁਨੀਆ ਤੋਂ ਹੀ ਪਾਰ ਬੁਲਾ ਦਿੱਤਾ। ਇਸ ਤਰ੍ਹਾਂ ਉੱਥੇ ਇੱਕ ਬਹੁਤ ਭਿਆਨਕ ਯੁੱਧ ਹੋਇਆ ਸੀ ਅਤੇ ਚਮਕੌਰ ਸਾਹਿਬ ਦੀ ਧਰਤੀ ਖੂਨ ਨਾਲ ਰੰਗੀ ਗਈ ਸੀ ਅਤੇ ਇਸ ਦੇ ਵਿੱਚ ਬਹੁਤ ਮੁਗਲਾਂ ਦੀ ਸੈਨਾ ਨੂੰ ਬਹੁਤ ਨੁਕਸਾਨ ਹੋਇਆ ਸੀ ਅਤੇ ਕਈ ਸਿੰਘ ਵੀ ਸ਼ਹੀਦ ਹੋ ਗਏ ਸੀ। ਅਤੇ ਇਹਨਾਂ ਵਿੱਚ ਹੀ ਫਿਰ ਉਹ ਦਿਨ ਵੀ ਆਇਆ ਜਦੋਂ ਕਲਗੀਆਂ ਵਾਲੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੋਨੇ ਪੁੱਤਰਾਂ ਨੂੰ ਆਪਣੇ ਹੱਥੀਂ ਜੰਗ ਦੇ ਵਿੱਚ ਤੋਰਿਆ ਸੀ। ਪਹਿਲਾਂ ਬਾਬਾ ਅਜੀਤ ਸਿੰਘ ਜੀ ਗਏ ਅਤੇ ਉਹਨਾਂ ਨੇ ਬਹੁਤ ਬਹਾਦਰੀ ਨਾਲ ਦੁਸ਼ਮਣਾਂ ਦਾ ਸਾਹਮਣਾ ਕੀਤਾ ਅਤੇ ਸ਼ਹੀਦੀਆਂ ਪਾਈਆਂ ਅਤੇ ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਵੀ ਜੰਗ ਦੇ ਵਿੱਚ ਗਏ ਅਤੇ ਉਹਨਾਂ ਨੇ ਵੀ ਕਈ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ ਅਤੇ ਫਿਰ ਉਹ ਵੀ ਸ਼ਹੀਦ ਹੋ ਗਏ ਸੀ। ਅਤੇ ਉਹਨਾਂ ਦੇ ਸਥਾਨ 'ਤੇ ਬਣਿਆ ਇਹ ਗੁਰਦੁਆਰਾ ਕਤਲਗੜ੍ਹ ਸਾਹਿਬ, ਉਹਦੀ ਵੀਡੀਓ ਆਪਾਂ ਇਸ ਤੋਂ ਬਾਅਦ ਅਪਲੋਡ ਕਰਾਂਗੇ।
ਸੋ ਇਹ ਸੀ ਬਾਈ ਉਹ ਚਮਕੌਰ ਦੀ ਗੜ੍ਹੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵੱਡੇ ਸਾਹਿਬਜ਼ਾਦਿਆਂ ਦਾ ਵਿਆਹ ਮੌਤ ਨਾਲ ਕਰਿਆ ਸੀ। ਸੋ ਆਪਾਂ ਨੇ ਇਸ ਗੜ੍ਹੀ ਦੇ ਦਰਸ਼ਨ ਕੀਤੇ ਤੇ ਨਾਲ ਤੁਹਾਨੂੰ ਵੀ ਕਰਵਾਏ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਥਾਵਾਂ 'ਤੇ ਜ਼ਰੂਰ ਲੈ ਕੇ ਆਇਆ ਕਰੋ। ਜੇਕਰ ਨਹੀਂ ਲਿਆ ਸਕਦੇ ਤਾਂ ਇਸ ਤਰ੍ਹਾਂ ਦੀਆਂ ਵੀਡੀਓ ਉਹਨਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ, ਉਹਨਾਂ ਨੂੰ ਇਤਿਹਾਸ ਨਾਲ ਜੋੜਿਆ ਕਰੋ ਤਾਂ ਕਿ ਉਹਨਾਂ ਨੂੰ ਆਪਣਾ ਇਤਿਹਾਸ ਨਾ ਭੁੱਲੇ। ਠੀਕ ਹੈ ਜੀ। ਅਤੇ ਇਹ ਆ ਗਿਆ ਪਿੱਛੇ ਵਾਲਾ ਰਸਤਾ, ਜਿਹੜਾ ਕਿ ਜਿੱਥੋਂ ਕਿ ਤੁਸੀਂ ਆਪਣਾ ਕੋਈ ਵੀ ਵਹੀਕਲ ਉੱਪਰ ਤੱਕ ਲਿਜਾ ਸਕਦੇ ਹੋ। ਇਹ ਗੜ੍ਹੀ ਦਾ ਸਾਈਡ ਵਾਲਾ ਪਾਸਾ ਹੋ ਗਿਆ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ। ਇੱਥੋਂ ਆਪਾਂ ਜਾਵਾਂਗੇ ਗੁਰਦੁਆਰਾ ਕਤਲਗੜ੍ਹ ਸਾਹਿਬ। ਉਸ ਦੀ ਵੀਡੀਓ ਆਪਾਂ ਅਲੱਗ ਤੋਂ ਬਣਾ ਦਿੰਦੇ ਹਾਂ, ਕਿਉਂਕਿ ਜੇ ਆਪਾਂ ਇਸੇ ਵੀਡੀਓ ਵਿੱਚ ਉਹ ਕਲਿੱਪ ਜੋੜਨ ਲੱਗੇ, ਵੀਡੀਓ ਦੇ ਨਾਲ ਜੋੜਨ ਲੱਗੇ, ਤਾਂ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਉਹ ਮੈਂ ਤੁਹਾਨੂੰ ਇੱਥੋਂ ਦਿਖਾ ਦੇਣਾ, ਇੱਥੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਹੁੰਦੇ ਨੇ।
ਬਸ ਚੱਲੀਏ ਹੁਣ।
ਆਹ ਵਾਲਾ ਗੇਟ ਹੈ ਜੀ ਜਿੱਧਰੋਂ ਆਪਾਂ ਆਏ ਸੀ, ਅਤੇ ਇਹੀ ਗੇਟ ਅੱਗੇ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ 'ਚ ਬਾਹਰ ਚਲੇ ਜਾਂਦਾ। ਉਹ ਰਿਹਾ ਜੀ ਸਾਹਮਣੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ ਅਤੇ ਇੱਥੇ ਹੀ ਜੰਗ ਲੜੀ ਗਈ ਸੀ। ਥੋੜ੍ਹਾ ਹੋਰ ਨੇੜੇ ਤੋਂ ਦਿਖਾ ਦਿੰਦਾ। ਇਹ ਰਿਹਾ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਠੀਕ ਹੈ ਜੀ। ਹੁਣ ਆਪਾਂ ਫਿਰ ਉੱਧਰ ਨੂੰ ਚੱਲਦੇ ਹਾਂ, ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਅਤੇ ਤੁਸੀਂ ਜਾਂਦੇ ਵਾਰ ਦੇ ਇੱਕ ਵਾਰੀ ਫਿਰ ਤੋਂ ਦਰਸ਼ਨ ਕਰੋ ਚਮਕੌਰ ਦੀ ਗੜ੍ਹੀ ਦੇ, ਜਿਹਨੂੰ ਕੱਚੀ ਗੜ੍ਹੀ ਵੀ ਕਿਹਾ ਜਾਂਦਾ। ਠੀਕ ਹੈ ਜੀ। ਅਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ। ਹੁਣ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ ਗੁਰਦੁਆਰਾ ਕਤਲਗੜ੍ਹ ਸਾਹਿਬ ਦੀ। ਹੁਣ ਦਿਓ ਜੀ ਸਾਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।